ਤੇ ਪਿੰਡ?
ਪਿੰਡ ਆਪਣਾ ਕੱਟਿਆਂਵਾਲੀ ਜੀ।
ਕੱਟਿਆਂਵਾਲੀ।
ਸ੍ਰੀ ਮੁਕਤਸਰ ਜ਼ਿਲ੍ਹਾ
ਮੁਕਤਸਰ ਜ਼ਿਲ੍ਹਾ, ਠੀਕ ਹੈ ਬਾਈ। ਤੇ ਕਿੰਨੀ ਦੂਰ ਪੈ ਗਿਆ ਇੱਥੋਂ?
ਇੱਥੋਂ ਆਪਾਂ ਨੂੰ ਕਮ ਸੇ ਕਮ 170-80 ਕਿਲੋਮੀਟਰ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। ਅੱਜ ਆਪਣੇ ਕੋਲ ਬਾਈ ਆਏ ਨੇ ਮੁਕਤਸਰ ਏਰੀਏ ਚੋਂ ਸੈੱਟ ਲੈਣ ਵਾਸਤੇ 16 ਇੰਚੀ 9 2 ਵਾਲਾ। ਦੋ ਸਬਵੂਫਰ ਹੈ ਇਹਦੇ ਵਿੱਚ, 16 ਇੰਚੀ 9 ਸਪੀਕਰ ਨੇ, 6 ਇੰਚੀ। ਬੈਕ ਸਾਈਡ ਆਪਾਂ ਲਾ ਕੇ ਦਿੱਤਾ ਫਰੇਮ, ਬਾਈ ਨੇ ਆਪਦੀ ਫੋਟੋ ਲਵਾਈ ਆ। ਤੇ ਸੈਟਿੰਗ ਆਪਾਂ ਚੰਗੀ ਤਰ੍ਹਾਂ ਐਲਾਂ ਦੀ ਜਿੰਨੀ ਵੀ ਆਪਾਂ ਫਿਟਿੰਗ ਟਰੈਕਟਰ ਦੇ ਉੱਤੇ ਫਿਟਿੰਗ ਹੋਣੀ ਆ। ਤੇ ਆਹ ਮੋਨੋ 6 ਵਾਲਾ ਲੱਗਿਆ ਹੋਇਆ ਮੋਨੋ, ਤੇ ਪੱਤੀਆਂ ਜਿੰਨੀਆਂ ਵੀ ਸਾਰੀ ਸੈਟਿੰਗ ਕਰਕੇ ਦਿੱਤੀ ਆ। 16 ਦੀ ਵੀ ਦਿੱਤੀ ਆ ਬਾਈ ਨੂੰ ਪੈਨ ਡਰਾਈਵ ਤੇ 6 ਮਹੀਨੇ ਦਿੱਤੀ ਆ ਵਾਰੰਟੀ। ਕਰਦੇ ਆ ਬਾਈ ਨਾਲ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਜਗਮੀਤ ਸਿੰਘ।
ਠੀਕ ਆ ਬਾਈ। ਤੇ ਪਿੰਡ?
ਪਿੰਡ ਆਪਣਾ ਕੱਟਿਆਂਵਾਲੀ ਜੀ।
ਕੱਟਿਆਂਵਾਲੀ।
ਸ੍ਰੀ ਮੁਕਤਸਰ ਜ਼ਿਲ੍ਹਾ।
ਮੁਕਤਸਰ ਜ਼ਿਲ੍ਹਾ, ਠੀਕ ਆ ਬਾਈ। ਤੇ ਕਿੰਨੀ ਦੂਰ ਪੈ ਗਿਆ ਇੱਥੋਂ?
ਇੱਥੋਂ ਆਪਾਂ ਨੂੰ ਕਮ ਸੇ ਕਮ 170-80 ਕਿਲੋਮੀਟਰ।
170-80 ਕਿਲੋਮੀਟਰ ਦੂਰ ਪੈ ਗਿਆ। ਠੀਕ ਹੈ ਬਾਈ ਜੀ। ਤੇ ਕਿਵੇਂ ਲੱਗਿਆ? ਆਪਾਂ ਤੁਹਾਨੂੰ ਸੈੱਟ ਚਲਾ ਕੇ ਦਿਖਾਇਆ, ਤੁਸੀਂ ਬੁਕਿੰਗ ਕਰਵਾਈ ਸੀ। ਕਿੰਨੇ ਕੁ ਦਿਨ ਹੋ ਗਏ ਸੀ ਬੁੱਕ ਕਰਵਾਏ ਨੂੰ?
ਤਕਰੀਬਨ ਸਾਨੂੰ ਹੋ ਗਏ ਜੀ ਅੱਜ 15 ਦਿਨ।
15 ਦਿਨ ਹੋ ਗਏ। ਤੇ ਤੁਹਾਨੂੰ ਆਪਾਂ ਚਲਾ ਕੇ ਦਿਖਾਇਆ ਤੇ ਕਿਵੇਂ ਲੱਗੀ ਕੁਆਲਿਟੀ?
ਬਹੁਤ ਵਧੀਆ ਬਾਈ ਕੁਆਲਿਟੀ।
ਵਧੀਆ ਜੀ।
ਬਹੁਤ ਵਧੀਆ।
ਠੀਕ ਆ ਬਾਈ, ਤੁਸੀਂ ਬਾਜ ਫੜਦੀ ਤਾਂ ਨਹੀਂ ਫੁੱਲ ਕਰੇ ਤੋਂ?
ਨਹੀਂ ਨਹੀਂ ਬਾਈ ਜੀ, ਨਹੀਂ ਨਹੀਂ, ਬਹੁਤ ਵਧੀਆ ਕੁਆਲਿਟੀ ਗਈ ਬਾਈ ਜੀ ਤੁਹਾਡੀ।
ਠੀਕ ਆ ਬਾਈ ਜੀ। ਬਾਈਆਂ ਨੇ ਬਾਈ 180-85 ਕਿਲੋਮੀਟਰ ਦੂਰ ਤੋਂ ਆਪਣੇ ਕੋਲੇ ਚੱਲ ਕੇ ਆਏ ਨੇ। ਜੇ ਤੁਸੀਂ ਵੀ ਇਹ ਸੈੱਟ ਮੰਗਵਾਉਣਾ, ਆਨਲਾਈਨ ਬੁਕਿੰਗ ਕਰਵਾ ਸਕਦੇ ਹੋ ਤੇ ਆਪਣੇ ਚੈਨਲ ਦੇ ਨਾਲ ਬਣੇ ਰਿਹਾ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।